ਦਲੀਆ ਬਣਾ ਲਿਆ ਸੀ, ਬ੍ਰੈਡ ਖਾਈ ਜਾਂਦੇ ਆ। ਪਾੜ ਗਿਆ ਸੀ ਇੱਥੋਂ, ਫਿਰ ਦੁਬਾਰੇ ਮੋਰੀਆਂ ਕਰਕੇ ਦੁਬਾਰੇ ਲਾਤਾ। ਟੈਂਟ ਬਸ ਸੁੱਕੀ ਜਾਂਦਾ, ਖਾ ਪੀ ਕੇ ਬਸ ਆਪਾਂ ਫਿਰ ਬੰਨ ਲਾਂਗੇ ਸਮਾਨ ਸਾਰਾ। ਚਲੋ ਜੀ, ਅੱਠ ਵੱਜ ਗਏ, ਹੁਣ ਆਪਾਂ ਤੁਰਨ ਲੱਗੇ ਹਾਂ ਕੈਂਪ ਗਰਾਊਂਡ 'ਚੋਂ। ਧੰਨਵਾਦ ਕੈਂਪ ਗਰਾਊਂਡ ਵਾਲਿਓ। ਇੱਥੋਂ ਸੱਜੇ ਮੁੜ ਕੇ ਟਿਮ ਹਾਰਟਨਸ ਹੈ, ਉੱਥੇ ਜਾ ਕੇ ਟਿਮ ਹਾਰਟਨ ਦੇ ਵਾਈਫਾਈ ਨਾਲ ਕਨੈਕਟ ਕਰਕੇ ਫਿਰ ਅੱਗੇ ਦਾ ਰਾਹ ਦੇਖਦੇ ਹਾਂ ਕਿੱਥੇ ਜਾਣਾ। ਅੱਗੇ ਆਪਾਂ ਕੋਈ ਕੈਂਪਿੰਗ ਸਾਈਟ ਬੁੱਕ ਨਹੀਂ ਕੀਤੀ ਹੋਈ। ਹੁਣ ਸੌ ਕੁ ਕਿਲੋਮੀਟਰ ਤੋਂ ਤਾਂ ਉੱਤੇ ਹੀ ਕੱਢਾਂਗੇ, ਇੱਕ ਸੌ ਦਸ ਇੱਕ ਸੌ ਪੰਦਰਾਂ ਦੇ ਨੇੜੇ ਤੇੜੇ। ਆਹ ਆਪਣੀ ਪਹਿਲੀ ਉਤਰਾਈ ਤੇ ਆਉਣ ਵੇਲੇ ਪਹਿਲੀ ਚੜ੍ਹਾਈ ਹੋ ਜਾਊ। ਉਹ ਸੀ ਕੈਂਪ ਗਰਾਊਂਡ ਆਪਣਾ। ਵਾਹ ਜੀ ਵਾਹ, ਪੂਰਾ ਇਕੱਠ ਹੋਇਆ ਪਿਆ ਇੱਥੇ ਤਾਂ। ਚਲੋ ਜੀ ਚੱਲੀਏ, ਦੇਖ ਲਿਆ ਆਪਾਂ ਇੱਕ ਸੌ ਤੀਹ ਕੁ ਕਿਲੋਮੀਟਰ ਦੇ ਨੇੜੇ ਤੇੜੇ ਜਾਣਾ ਅੱਜ। ਨੌ ਵੱਜ ਗਏ, ਅੱਠ ਪੰਜਾਹ ਹੋ ਗਏ। ਅੱਜ ਸਵੇਰੇ ਸਵੇਰੇ ਆਪਾਂ ਨੂੰ ਇੱਕ ਦੁੱਖ ਖਬਰੀ ਮਿਲੀ, ਰਿਸ਼ਤੇਦਾਰੀ 'ਚ ਆਪਣੇ ਮਰਗ ਹੋ ਗਈ। ਕੋਈ ਪਤਾ ਨਹੀਂ ਜੀ ਜ਼ਿੰਦਗੀ ਦਾ ਕਦੋਂ ਆਖਰੀ ਪਲ ਹੋਣਾ ਬੰਦੇ ਦਾ। ਔਰ ਇਹ ਮਰਗ ਦਾ ਕਾਰਨ ਵੀ ਦਾਰੂ ਸੀ। ਬਹੁਤ ਜਣਿਆਂ ਦੇ ਘਰ ਤਬਾਹ ਕੀਤੇ ਦਾਰੂ ਨੇ, ਬਹੁਤ ਜਣਿਆਂ ਦੇ। ਇੱਧਰ ਨਾਲ ਚਾਰ ਦੀ ਮੁਸ਼ਕ ਆਈ ਜਾਂਦੀ ਸੀ, ਦੇਖਿਆ ਤਾਂ ਗਾਈਆਂ ਰੱਖੀਆਂ ਹੋਈਆਂ। ਗੋਹੇ ਦੀ ਚਾਰ ਦੀ ਮੁਸ਼ਕ ਆਉਂਦੀ ਆ ਤੁਸੀਂ ਸੜਕ ਉੱਤੋਂ ਦੀ ਜਾਂਦੇ ਹੋ। ਇੱਧਰ ਵੀ ਰੱਖੀਆਂ ਹੋਈਆਂ ਗਾਈਆਂ। ਅੱਗੇ ਸ਼ਹਿਰ ਆਉਣਾ ਜੀ ਮਾਊਂਟ ਮੈਕਨੀ, ਉੱਥੋਂ ਆਪਾਂ ਖਾਣਾ ਪੀਣਾ ਚੱਕਾਂਗੇ। ਕੇਲੇ ਮੁੱਕੇ ਪਏ ਆ, ਬ੍ਰੈਡ ਮੁੱਕੇ ਪਏ ਆ, ਤੇ ਹੋਰ ਵੀ ਆਪਾਂ ਖਾਣ ਪੀਣ ਵਾਲਾ ਸਮਾਨ ਲਵਾਂਗੇ ਉੱਥੋਂ। ਆਪਾਂ ਜਾ ਰਹੇ ਹਾਂ ਰੂਟ ਇੱਕ ਤੇ, ਜਿਹੜਾ ਸਾਈਕਲਿਸਟ ਖਾਤਰ ਹੈ। ਮੌਂਟਰੀਅਲ ਤੱਕ ਰੂਟ ਪੰਜ ਸੀ, ਹੁਣ ਇੱਥੇ ਰੂਟ ਇੱਕ ਹੋ ਗਿਆ। ਇੱਥੇ ਖੇਤੀਬਾੜੀ ਬਹੁਤ ਹੁੰਦੀ ਆ ਕੁਬੈਕ ਦੇ ਵਿੱਚ। ਆਹ ਟਰੈਕਟਰ ਖੜਾ ਹੈ, ਮੈਸੀ ਡੀ ਐਲ ਇੱਕ ਸੌ ਵੀਹ। ਸੋਹਣੇ ਆ ਘਰ ਵੀ, ਚੰਗੇ ਸ਼ਿੰਗਾਰ ਕੇ ਰੱਖੇ ਹੋਏ ਆ, ਘਾਹ ਘੂਹ ਕੱਟਿਆ ਹੋਇਆ। ਉਹ ਅੱਗੇ ਗ੍ਰੇਨ ਐਲੀਵੇਟਰ ਆ ਗਏ। ਅੱਗੇ ਆਪਣਾ ਸਾਈਕਲਿਸਟ ਭਾਈਚਾਰਾ ਆਉਂਦਾ।
ਇੱਥੇ ਜ਼ਿਆਦਾਤਰ ਜਿਹੜਾ ਵੀ ਸਾਈਕਲ ਦਾ ਰੂਟ ਬਣਿਆ ਹੋਇਆ ਇਹ, ਇੱਥੇ ਬਹੁਤ ਸਾਈਕਲਿਸਟ ਮਿਲਦੇ ਆ। ਪਹਿਲਾਂ ਸ਼ਹਿਰ ਦੇ ਵਿੱਚ ਵੀ ਬਹੁਤ ਸੀ ਲੈਵੀ ਦੇ ਵਿੱਚ, ਹੁਣ ਇੱਥੇ ਵੀ ਵਾਹਵਾ ਟੱਕਰਦੇ ਆ ਤੁਹਾਨੂੰ ਆਉਂਦੇ ਜਾਂਦੇ। ਪਹੁੰਚੋ, ਪਹੁੰਚ ਗਏ ਜੀ ਆਪਾਂ ਮਾਊਂਟ ਮੈਕਨੀ। ਸਟੋਰ ਤਾਂ ਹੈਗਾ ਸੀ ਜੀ ਇੱਥੇ ਗਰੋਸਰੀ ਵਾਲਾ, ਪਰ ਅੱਜ ਹੈਗਾ ਐਤਵਾਰ ਤੇ ਉਹਦਾ ਕਰਕੇ ਖੁੱਲਿਆ ਨਹੀਂ ਹੈਗਾ ਹਜੇ। ਨੌ ਵਜੇ ਆ, ਮੈਨੂੰ ਲੱਗਦਾ ਦਸ ਕੁ ਵਜੇ ਖੁੱਲੂਗਾ। ਮੈਕਸੀ ਬੰਦ ਹੈ, ਕੋਈ ਗੱਡੀ ਨਹੀਂ ਹੈਗੀ ਨੇੜੇ ਤੇੜੇ। ਇੱਧਰ ਵੀ ਹੈਗਾ ਇੱਕ ਆਈ ਜੀ ਏ, ਇਹ ਵੀ ਬੰਦ ਹੈ, ਹਜੇ ਪੌਣਾ ਘੰਟਾ ਪਿਆ। ਇੱਥੇ ਉਡੀਕ ਕਰੀਏ ਕਿ ਅੱਗੇ ਕੋਈ ਨਾ ਕੋਈ ਮਿਲ ਜੂਗਾ। ਚਲੋ ਜੀ, ਅੱਗੇ ਵੀ ਹੈਗੇ ਆ ਸਟੋਰ, ਅੱਧੇ ਕੁ ਘੰਟੇ ਦੀ ਵਾਟ 'ਤੇ ਹੈ ਜੋ ਖੁੱਲ੍ਹੇ ਹੋਏ ਤਾਂ। ਇੱਥੇ ਆ ਦੁਕਾਨ ਜੀ ਆਈ ਸੀ, ਬਾਕੀ ਤਾਂ ਸਾਰੇ ਸਟੋਰ ਮੈਨੂੰ ਲੱਗਦਾ ਬੰਦ ਹੀ ਹੈ ਤੇ ਖੁੱਲ੍ਹੀ ਹੈ। ਇੱਥੇ ਜਾ ਕੇ ਦੇਖਦੇ ਹਾਂ ਬ੍ਰੈਡ ਬਰੁੱਡ ਮਿਲ ਜਾਣ ਕੀ ਹੈ। ਮਿੱਤਰੋ, ਬ੍ਰੈਡ ਤਾਂ ਆਪਾਂ ਲੈ ਲਏ ਇੱਥੋਂ, ਪਰ ਮਹਿੰਗੇ ਬੜੇ ਪੈ ਗਏ, ਅੱਠ ਡਾਲਰਾਂ ਦੇ। ਚਲੋ ਜੀ ਚੱਲੀਏ, ਦੇਖ ਲਾਂਗੇ ਜੇ ਕੋਈ ਅੱਗੇ ਆਪਾਂ ਨੂੰ ਸਟੋਰ ਮਿਲਦਾ ਖੁੱਲ੍ਹਾ ਤਾਂ ਉੱਥੋਂ ਸਮਾਨ ਲੈ ਲਾਂਗੇ। ਇਹ ਤਾਂ ਆਪਾਂ ਊਂ ਐਮਰਜੈਂਸੀ ਲਈ ਲੈ ਲਏ। ਹੁਣੀ ਦੇਖਿਆ ਆਪਾਂ ਮੈਪ 'ਤੇ ਮੈਟਰੋ ਹੈਗਾ ਇੱਕ, ਅੱਗੇ ਘੰਟੇ ਕੁ ਦੀ ਵਾਟ 'ਤੇ ਹੈ, ਪਰ ਉਹ ਉੱਥੇ ਜਾ ਕੇ ਪਤਾ ਲੱਗੂ ਖੁੱਲ੍ਹਾ ਕਿ ਬੰਦ ਹੈ, ਕਿਉਂਕਿ ਅੱਜ ਹੈਗਾ ਲੇਬਰ ਡੇ ਇੱਕ ਸਤੰਬਰ ਤੇ ਵਾਹਵਾ ਸਟੋਰ ਬੰਦ ਹੀ ਅੱਜ। ਬਾਕੀ ਉੱਥੇ ਜਾ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ। ਇੱਥੇ ਖਾਣ ਪੀਣ ਨੂੰ ਬਣਿਆ ਹੋਇਆ ਸੀ, ਆਪਾਂ ਵੀ ਖਾਈ ਜਾਂਦੇ ਹਾਂ। ਜਿਹੜੇ ਆਪਾਂ ਬ੍ਰੈਡ ਖਰੀਦੇ ਸੀ ਇਹ ਕੱਟਣੇ ਪੈਂਦੇ ਹੁੰਦੇ ਆ, ਉਹੀ ਕੱਟ ਕੇ ਆਪਾਂ ਖਾਈ ਜਾਂਦੇ ਹਾਂ। ਊਂ ਹੁਣੀ ਮੈਂ ਖਾ ਕੇ ਦੇਖਿਆ, ਸਵਾਦ ਹੈ ਪਰ ਚੀੜਾ ਜਿਹਾ ਪੂਰਾ। ਬਾਕੀ ਲੋਕ ਇੱਥੇ ਬੈਠੇ ਆ ਨਜ਼ਾਰਾ ਦੇਖਣ ਦੇ ਮਾਰੇ, ਉਹ ਆਪਾਂ ਵੀ ਨਜ਼ਾਰਾ ਦੇਖੀ ਜਾਂਦੇ ਆ। All right, thank you, Louis. Yeah, it was really nice to meet you. Yeah, and enjoy your trip.
Yes, it was a pleasure. Yeah, you too.
Yeah, thank you.
You too.
Yeah, thank you so much.
Yeah, we're glad for you.
Yeah, thank you. You as well. Yeah, take care.
Okay.
Bye bye. See you some other day. <laughs> ਚਲੋ ਜੀ, ਆਪਾਂ ਵੀ ਖਾ ਪੀ ਕੇ ਨਿਕਲ ਗਏ। ਬਾਰਾਂ ਵੱਜ ਗਏ ਤੇ ਜਿੱਥੇ ਆਪਾਂ ਜਾਣਾ ਉੱਥੋਂ ਦਾ ਰਾਹ ਹੈਗਾ ਪਚਾਸੀ ਛਿਆਸੀ ਕਿਲੋਮੀਟਰ ਦਾ। ਅੱਜ ਮੈਨੂੰ ਲੱਗਦਾ ਵਾਈਲਡ ਕੈਂਪਿੰਗ ਕਰਾਂਗੇ ਆਪਾਂ, ਕਿਤੇ ਥਾਂ ਜਾਂ ਭਾਲ ਕੇ ਸੌਂ ਜਾਂਗੇ। ਹੁਣੀ ਹੁਣੀ ਉਹ ਪਿੱਛੇ ਜਾਂਦੇ ਆ ਜੋੜੀ, ਆਪਾਂ ਨੂੰ ਸਲੂਟ ਮਾਰ ਕੇ ਗਏ, ਕਹਿੰਦੀ ਸ਼ੁਕਰੀਆ ਜੀ ਸ਼ੁਕਰੀਆ। ਇੱਧਰ ਹੈਗਾ ਜੀ ਵਿਊ ਪੁਆਇੰਟ, ਦੇਖ ਆਈਏ। ਚਲੋ ਫਿਰ ਦੇਖਣ ਜਾਈਏ। ਲੋ ਜੀ, ਇੱਥੇ ਆਪਾਂ ਨਜ਼ਾਰਾ ਦੇਖਣ ਆਏ ਆ ਤੇ ਨਜ਼ਾਰੇ ਤਾਂ ਉਹੀ ਦੇਖੀ ਜਾਂਦੇ ਆ ਬਹੁਤ। ਆ ਵਧੀਆ ਟ੍ਰੇਲ ਬਣੀ ਹੋਈ ਹੈ, ਇੱਧਰ ਨਾਲ ਨਾਲ ਸੜਕ ਜਾਂਦੀ ਹੈ ਤੇ ਇੱਧਰ ਨਾਲ ਨਾਲ ਨਦੀ ਆ ਜਾਂਦੀ ਹੈ ਸੈਂਟ ਲਾਰੈਂਸ, ਤੇ ਉਹ ਪਰਾਂ ਪਹਾੜ ਆ ਜਾਂਦੇ ਆ। ਇੱਥੇ ਵਿਊ ਪੁਆਇੰਟ ਸੀ ਇੱਕ, ਮੈਂ ਕਿਹਾ ਚੱਲ ਇਹ ਵੀ ਦੇਖ ਜਾਂਦੇ ਆ। ਹੁਣ ਤਾਂ ਇੱਕੋ ਜਿਹਾ ਹੀ ਆਉਂਦਾ ਸਾਰੇ ਕਿਤੇ। ਜਿਵੇਂ ਆਪਣੇ ਪਿੰਡਾਂ 'ਚ ਕੱਪੜੇ ਸੁੱਕਣੇ ਪਾਏ ਹੁੰਦੇ ਧੁੱਪੇ, ਉਵੇਂ ਇੱਥੇ ਪਾਏ ਹੋਏ ਆ। ਆ ਗਈ ਜੀ ਪੱਕੀ ਕਣਕ ਇੱਧਰ, ਉਹ ਵੱਢੀ ਜਾਂਦੇ ਆ ਕਣਕ। ਕਮੋਰ ਸਾਕਾ ਪਿੰਡ ਹੈ ਜੀ ਇਹ, ਬੜਾ ਸੋਹਣਾ ਪਿੰਡ ਹੈ, ਖੂਬਸੂਰਤ ਨਜ਼ਾਰਾ।
ਜਿਹੜਾ ਆਪਾਂ ਸ਼ਹਿਰ ਲੰਘ ਕੇ ਆਏ ਆ, ਉਹਦਾ ਨਾਂ ਹੈਗਾ ਸੀ ਕਮੋਰਾਸਕਾ ਤੇ ਆਹ ਨਦੀ ਦਾ ਨਾਂ ਵੀ ਕਮੋਰਾਸਕਾ। ਅੱਗੇ ਬੜੇ ਸੋਹਣੇ ਪਹਾੜ ਆ ਗਏ। ਜਿਹੜੇ ਦੂਰੋਂ ਪਹਾੜ ਦੇਖੇ ਸੀ, ਜਮਾਂ ਨੇੜੇ ਆ ਗਏ ਉਹਨਾਂ ਦੇ। ਵਾਹ ਜੀ ਵਾਹ, ਰੈਸਟੋਰੈਂਟ ਹੈ ਇੱਥੇ, ਇੰਨਾ ਘੱਟ ਰੈਸਟੋਰੈਂਟ। ਸੱਠ ਸੱਤਰ ਕਾਰਾਂ ਹੋਣਗੀਆਂ ਜਿਵੇਂ ਵਿਆਹ 'ਚ ਹੁੰਦੀਆਂ। ਆਪਾਂ ਨੂੰ ਆਪਣੇ ਸਾਥੀ ਮਿਲੇ ਤੇ ਨਦੀ ਮਿਲੀ ਹੁਣ, ਤੇ ਅੱਗੇ ਆਪਾਂ ਜਾਂਦੇ ਹਾਂ ਕਿ ਆਪਾਂ ਨੂੰ ਕੈਂਪ ਗਰਾਊਂਡ ਵੀ ਮਿਲ ਜੇ, ਕਿਉਂਕਿ ਆਪਾਂ ਬੁੱਕ ਨਹੀਂ ਕੀਤਾ, ਨਹੀਂ ਫਿਰ ਆਪਾਂ ਨੂੰ ਵਾਈਲਡ ਕੈਂਪਿੰਗ ਕਰਨੀ ਪਊ। ਚਲੋ ਦੇਖਦੇ ਹਾਂ, ਇੱਥੇ ਸ਼ਾਇਦ ਗਰੋਸਰੀ ਸਟੋਰ ਵੀ ਹੈਗਾ, ਜਾ ਕੇ ਕੋਈ ਸਮਾਨ ਸਮੂਨ ਲੈਂਦੇ ਹਾਂ ਜਿਹੜਾ ਆਪਣਾ ਘਰ ਦਾ ਗਾ ਰਾਸ਼ਨ ਪਾਣੀ। ਆ ਪੰਪ ਆਇਆ ਇੱਥੇ, ਦੇਖ ਕੇ ਆਉਣੇ ਆ ਕੀ ਇੱਥੇ ਹੋਵੇ ਕੁਛ। ਚਲੋ ਜੀ, ਆਪਾਂ ਨੂੰ ਕੈਂਪ ਗਰਾਊਂਡ ਮਿਲ ਗਿਆ। You are from Prince Edward? Oh, where about? Charlottetown? Charlottetown. Oh, nice. I used to live in Summerside.
Oh, did you? Oh, cool.
Yeah, I, I lived there in Prince Edward about three years.
Nice.
Yeah.
Where do you live now?
Now I live in Vancouver.
Wow, you're biking there?
Yeah, I'm I'm doing cross country, so I will be uh, crossing Charlottetown.
Oh, wow.
Yeah.
What a trip, man. That's yeah.
Thank you. Yeah.
How are you?
What's your name?
I'm Jake.
My name is Akash. Nice to meet you.
Akash, nice to meet you.
What's your name? Edwin. Akash.
Cool. How are you feeling?
Nice to meet you.
Oh, body's feeling good?
Oh, it's yeah, it's good, and I'm loving every bit of it.
Great.
Yeah.
Yeah, what an adventure.
When I saw the number plate, I got excited. I said, "Wow."
Yeah.
<laughs> Nice, nice.
Cool. Oh, nice to meet you.
Yeah.
Nice.
All right, Jack, you have a, a good trip.
Yeah, good to meet you, man.
Yeah.
Safe travels.
Thank you. Yeah. Thank you.
Yeah.
Yeah. Thank you. Probably see you in Prince Edward Island.
Yeah, that'd be great.
<laughs> Yeah. Thank you. ਅੱਜ ਆਪਾਂ ਇੱਕ ਸੌ ਪੱਚੀ ਕਿਲੋਮੀਟਰ ਜਾਂ ਇੱਕ ਸੌ ਤੀਹ ਦੇ ਨੇੜੇ ਤੇੜੇ ਕਰ ਲਿਆ। ਵਧੀਆ ਦਿਨ ਖੜਾ ਵਾਧੂ ਹਜੇ, ਆਪਣਾ ਟੈਂਟ ਵੀ ਸੁੱਕ ਜੂ। ਖਾਲੀ ਪਿਆ ਜੀ ਕੈਂਪ ਗਰਾਊਂਡ ਖਾਲੀ। ਇੱਕ ਸੌ ਬਾਰਾਂ, ਇੱਕ ਸੌ ਗਿਆਰਾਂ, ਇੱਕ ਸੌ ਬਾਰਾਂ। ਵਾਹ ਜੀ ਵਾਹ।
ਪਹਿਲਾਂ ਤਾਂ ਖਾਈਏ ਪੀਏ, ਭੁੱਖ ਬਹੁਤ ਲੱਗੀ ਪਈ ਹੈ। ਚਲੋ ਜੀ, ਆਪਾਂ ਪੰਪ ਤੋਂ ਆ ਚੱਕ ਲਈਆਂ ਸੀ ਮਿਸਟਰ ਨੂਡਲਸ। ਪਹਿਲੀ ਵਾਰੀ ਆਪਾਂ ਆਪਦੇ ਟ੍ਰਿਪ ਤੇ ਨੂਡਲ ਖਾ ਰਹੇ ਹਾਂ। ਭੁੱਖ ਹੀ ਜ਼ਿਆਦਾ ਲੱਗੀ ਸੀ। ਇਦੋਂ ਬਾਅਦ ਚੋਂ ਪਾਸਤਾ ਧਰ ਲਾਂਗੇ, ਫਿਰ ਪਾਸਤੇ ਦੀ ਵਾਰੀ ਆ ਜਾਊ। ਆਲੂ ਵੀ ਹੈਗੇ ਆ, ਉਹ ਵੀ ਖਾਵਾਂਗੇ। ਆਪਾਂ ਪੁੱਛ ਕੇ ਆਉਣਾ ਸਿਲੰਡਰ ਜੇ ਹੋਇਆ ਇੱਥੇ ਕਿਤੇ ਕੈਂਪਿੰਗ ਸਾਈਟ ਤੇ, ਇੱਥੇ ਕੈਂਪ ਗਰਾਊਂਡ ਵਾਲੇ ਆਫਿਸ 'ਚ, ਦਫ਼ਤਰ 'ਚ, ਤਾਂ ਉੱਥੋਂ ਆਪਾਂ ਇਹ ਲੈ ਕੇ ਆਉਣੇ ਆ। ਆਹ ਤਾਂ ਹੋਰ ਹੀ ਸੇਵੀਆਂ ਜਿਹੀਆਂ ਬਣ ਗਈਆਂ ਜੀ। ਇਹ 'ਚ ਮਸਾਲਾ ਜਿਹਾ ਵੀ ਹੈਗਾ ਸੀ ਜਿਹੜਾ ਆਪਾਂ ਪਾਇਆ, ਪਰ ਉਹਨੇ ਰੰਗ ਜਿਹਾ ਨਹੀਂ ਫੜਿਆ। ਪਰ ਆਪਣੇ ਕੋਲੇ ਆਹ ਸੌਸ ਜੀ ਲਿਆ ਸੀ ਕੈਚਅਪ, ਇਹ ਪਾ ਕੇ ਖਾ ਲਾਂਗੇ। ਠੀਕ ਠਾਕ ਜਿਹੀਆਂ ਹੀ ਆ, ਪਤਾ ਨਹੀਂ ਕਾਹਤੋਂ ਖਾਂਦੇ ਇਹਨਾਂ ਨੂੰ, ਬਾਹਲੀਆਂ ਬਾਹਲੀਆਂ ਚੱਲਦੀਆਂ ਇਹ ਮਿਸਟਰ ਨੂਡਲਸ। ਠੀਕ ਹੈ, ਸੌਸ ਪਾ ਕੇ ਗੱਲ ਬਣ ਜਾਂਦੀ ਹੈ, ਨਹੀਂ ਤਾਂ ਹੈ ਨਹੀਂ ਸੀ ਤਰਕ ਇਹਨਾਂ 'ਚ। ਪਾਸਤਾ ਵੀ ਬਣ ਗਿਆ ਜੀ, ਖਾਈ ਜਾਂਦੇ ਆ। ਦੋ ਸੌਸਾਂ 'ਚ ਆਪਣੇ ਕੋਲੇ ਪੀਜ਼ਾ ਸੌਸ ਤੇ ਕੈਚਅਪ। ਖਾ ਪੀ ਕੇ ਨਹਾ ਲਏ ਜੀ ਆਪਾਂ, ਪੂਰਾ ਹੀ ਹਨੇਰਾ ਹੋ ਗਿਆ। ਇੱਧਰ ਹੀ ਹੈ ਜੀ, ਇੱਧਰ ਹੀ।